ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਜੋਕੇ ਨਰੈਣੂ ਮਹੰਤਾਂ ਸ਼੍ਰੋਮਣੀ ਕਮੇਟੀ ਬਾਦਲਕਿਆਂ ਵੱਲੋਂ ਲਾਪਤਾ ਕੀਤੇ 328 ਪਾਵਨ ਸਰੂਪਾਂ ਦਾ ਮਾਮਲਾ ਇੱਕ ਵਾਰ ਫਿਰ ਦੁਬਾਰਾ ਭਖ ਗਿਆ ਆ। ਸੋ 7 ਦਸੰਬਰ 2025 ਨੂੰ ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਿੱਖਾਂ ਦਾ ਭਰਵਾਂ ਇਕੱਠ ਹੋ ਰਿਹਾ ਆ। ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਲਗਾਏ ਹੋਏ ਸ੍ਰੀ ਦਰਬਾਰ ਸਾਹਿਬ ਦੇ ਨੇੜੇ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਸੰਗਤਾਂ ਪਹੁੰਚਣ। ਕਿਸਾਨ ਆਗੂ ਭਾਈ ਜਗਜੀਤ ਸਿੰਘ ਡੱਲੇਵਾਲ, ਭਾਈ ਬਲਦੇਵ ਸਿੰਘ ਸਿਰਸਾ ਮਹਾ ਪੰਚਾਇਤ ਵੀ ਇਸ ਮਾਮਲੇ ਦੇ ਵਿੱਚ ਉਸੇ ਸਥਾਨ ਦੇ ਉੱਤੇ ਕਰ ਰਹੇ ਆ। ਸੋ ਦੇਖੋ, ਪਹਿਲਾਂ ਤਾਂ ਸ਼੍ਰੋਮਣੀ ਕਮੇਟੀ ਬਾਦਲਕਿਆਂ ਵੱਲੋਂ ਚੰਦੋਏ ਗਾਇਬ ਕਰ ਦਿੱਤੇ ਜਾਂਦੇ ਸਨ, ਰੁਮਾਲੇ ਗਾਇਬ ਕਰ ਦਿੱਤੇ ਜਾਂਦੇ ਸਨ ਅਤੇ ਇਸ ਤਰ੍ਹਾਂ ਦੀਆਂ ਹੋਰ ਕਈ ਘਟਨਾਵਾਂ ਸਾਹਮਣੇ ਆਉਂਦੀਆਂ ਸਨ। ਇੱਕ ਵਾਰ ਤਾਂ ਇਹਨਾਂ ਨੇ ਲੰਗਰ ਦੇ ਜਿਹੜੇ ਪ੍ਰਸ਼ਾਦੇ ਆ, ਉਹ ਵੀ ਗਾਇਬ ਕਰ ਦਿੱਤੇ ਸੀ। ਪਰ ਤੁਸੀਂ ਹੈਰਾਨ ਹੋਵੋਗੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਰੂਪ ਸ਼੍ਰੋਮਣੀ ਕਮੇਟੀ ਦੀ ਹੀ ਪ੍ਰਿੰਟਿੰਗ ਪ੍ਰੈਸ ਦੇ ਵਿੱਚੋਂ 328 ਪਾਵਨ ਸਰੂਪ ਲਾਪਤਾ ਕਰ ਦਿੱਤੇ ਗਏ ਸ਼੍ਰੋਮਣੀ ਕਮੇਟੀ ਬਾਦਲਕਿਆਂ ਵੱਲੋਂ। ਪਿਛਲੇ 5 ਸਾਲਾਂ ਤੋਂ ਸਿੱਖ ਸੰਗਤਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਪਰ ਸ਼੍ਰੋਮਣੀ ਕਮੇਟੀ ਵੱਲੋਂ ਹਮੇਸ਼ਾ ਇਸ ਮਾਮਲੇ ਨੂੰ ਦੱਬਣ ਦੀ ਜਿਹੜੀ ਕੋਸ਼ਿਸ਼ ਹੈ, ਉਹ ਕੀਤੀ ਗਈ ਹੈ। ਸੋ ਪਿਛਲੇ 5 ਸਾਲਾਂ ਤੋਂ ਭਾਈ ਬਲਦੇਵ ਸਿੰਘ ਜੀ ਵਡਾਲਾ, ਜੋ ਸਾਬਕਾ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਸਿੱਖ ਸਦਭਾਵਨਾ ਦਲ ਦੇ ਮੁੱਖ ਸੇਵਾਦਾਰ, ਉਹਨਾਂ ਦੇ ਵੱਲੋਂ ਮੋਰਚਾ ਲਗਾਇਆ ਹੋਇਆ ਆ, ਪਰ ਸ਼੍ਰੋਮਣੀ ਕਮੇਟੀ ਨੇ ਦੋਸ਼ੀਆਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਭਾਈ ਬਲਦੇਵ ਸਿੰਘ ਵਡਾਲਾ ਦੇ ਉੱਤੇ ਹੀ ਕਈ ਤਰ੍ਹਾਂ ਦੇ ਜਿਹੜੇ ਇਲਜ਼ਾਮ ਤਰਾਸ਼ੀ ਆ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਗਈ। ਤੇ ਜਿਹੜੇ ਗੁਰਸਿੱਖਾਂ ਨੇ ਸੰਨ 2020 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ, ਜਥਾ ਸਰਬੱਤ ਖਾਲਸਾ ਅਤੇ ਹੋਰ ਜਥੇਬੰਦੀਆਂ ਨੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਸਾਹਮਣੇ ਮੋਰਚਾ ਲਗਾਇਆ ਸੀ, ਸ਼੍ਰੋਮਣੀ ਕਮੇਟੀ ਨੇ ਉਸ ਮੋਰਚੇ ਨੂੰ ਬਦਨਾਮ ਕਰਨ ਲਈ, ਤਾਰਪੀਡੋ ਕਰਨ ਦੇ ਲਈ ਬੜੇ ਯਤਨ ਕੀਤੇ। 40 ਦਿਨ ਸੰਗਤਾਂ ਨੇ ਮੋਰਚਾ ਲਗਾਈ ਰੱਖਿਆ, ਪਰ ਸ਼੍ਰੋਮਣੀ ਕਮੇਟੀ ਨੇ ਇੱਕ ਨਾ ਸੁਣੀ। ਉਲਟਾ ਇਨਸਾਫ ਮੰਗ ਰਹੇ ਗੁਰਸਿੱਖਾਂ ਦੇ ਉੱਤੇ ਜ਼ੁਲਮ ਤਸ਼ੱਦਦ ਉਸੇ ਤਰ੍ਹਾਂ ਹੀ ਢਾਇਆ ਜਿਵੇਂ ਨਰੈਣੂ ਮਹੰਤ ਨੇ ਸਾਕਾ ਨਨਕਾਣਾ ਸਾਹਿਬ ਵਪਰਾਇਆ ਸੀ। ਤੇ ਸਾਕਾ ਨਨਕਾਣਾ ਸਾਹਿਬ 100 ਸਾਲਾਂ ਬਾਅਦ ਸ਼੍ਰੋਮਣੀ ਕਮੇਟੀ ਬਾਦਲਕਿਆਂ ਦੇ ਗੁੰਡਿਆਂ ਨੇ ਦੁਬਾਰਾ ਜਿਹੜਾ ਦੁਹਰਾ ਦਿੱਤਾ ਸੰਨ 2020 ਦੇ ਵਿੱਚ ਕਿ ਜਿਹੜੇ ਗੁਰਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਹੋਈਆਂ ਬੇਅਦਬੀਆਂ ਅਤੇ ਲਾਪਤਾ ਪਾਵਨ ਸਰੂਪਾਂ ਦਾ ਇਨਸਾਫ ਮੰਗ ਰਹੀਆਂ ਸਨ, ਸ਼੍ਰੋਮਣੀ ਕਮੇਟੀ ਨੇ ਉਹਨਾਂ ਗੁਰਸਿੱਖਾਂ ਨੂੰ ਡਾਂਗਾਂ ਤਲਵਾਰਾਂ ਦੇ ਨਾਲ ਕੁੱਟਿਆ, ਵੱਢਿਆ, ਉਹਨਾਂ ਦੀਆਂ ਦਸਤਾਰਾਂ ਲਾਹ ਦਿੱਤੀਆਂ, ਉਹਨਾਂ ਦੇ ਜਿਹੜੇ ਕੇਸ ਆ ਉਹ ਰੋਲੇ, ਉਹਨਾਂ ਦੇ ਜਿਹੜੇ ਕਕਾਰ ਆ ਉਹ ਵੀ ਖੋਹ ਲਏ। ਇੱਥੋਂ ਤੱਕ ਕਿ ਬੀਬੀਆਂ ਦੇ ਉੱਤੇ ਵੀ ਬੇਤਹਾਸ਼ਾ ਜਿਹੜਾ ਜ਼ੁਲਮ ਤਸ਼ੱਦਦ ਕੀਤਾ ਅਤੇ ਸ਼੍ਰੋਮਣੀ ਕਮੇਟੀ ਦੇ ਗੁੰਡਿਆਂ ਵੱਲੋਂ ਸਿੰਘਣੀਆਂ ਨੂੰ ਬੜੀ ਜਿਹੜੀ ਮਾੜੀ ਭਾਸ਼ਾ, ਜਿਹੜੀ ਭੱਦੀ ਜਿਹੜੀ ਭਾਸ਼ਾ ਆ, ਉਹ ਬੋਲੀ ਗਈ। ਸੋ ਹੁਣ ਕਿੰਨਾ ਲੰਬਾ ਸਮਾਂ ਬੀਤ ਚੁੱਕਾ ਆ, ਪਰ ਸ਼੍ਰੋਮਣੀ ਕਮੇਟੀ ਇਨਸਾਫ ਦੇਣ ਨੂੰ ਤਿਆਰ ਨਹੀਂ ਆ। ਨਾ ਤਾਂ ਕਾਂਗਰਸ ਸਰਕਾਰ ਅਤੇ ਨਾ ਹੀ ਕੇਂਦਰ ਸਰਕਾਰ, ਨਾ ਹੀ ਭਾਜਪਾ ਸਰਕਾਰ, ਨਾ ਹੀ ਝਾੜੂ ਪਾਰਟੀ ਵਾਲੇ ਅਤੇ ਨਾ ਹੀ ਕੋਈ ਹੋਰ ਸਰਕਾਰ ਸਿੱਖਾਂ ਨੂੰ ਇਨਸਾਫ ਦਿੰਦੀ ਏ ਅਤੇ ਨਾ ਹੀ ਇਹ ਬਾਦਲ ਸਰਕਾਰ ਜਾਂ ਇਹ ਕਹਿ ਲਈਏ ਸ਼੍ਰੋਮਣੀ ਕਮੇਟੀ, ਇਹ ਵੀ ਸਿੱਖਾਂ ਨੂੰ ਇਨਸਾਫ ਨਹੀਂ ਦਿੰਦੀ। ਹਰ ਕੋਈ ਸਿੱਖਾਂ ਨੂੰ ਕੁੱਟਣਾ ਚਾਹੁੰਦਾ ਆ, ਸਿੱਖਾਂ ਨੂੰ ਜਲੀਲ ਕਰਨਾ ਚਾਹੁੰਦਾ ਆ, ਸਿੱਖਾਂ ਨੂੰ ਪੀੜ ਦੇਣਾ ਚਾਹੁੰਦਾ ਆ, ਸਿੱਖਾਂ ਨੂੰ ਸੰਤਾਪ ਜਿਹੜਾ ਆ ਉਹ ਦੇਣਾ ਚਾਹੁੰਦਾ ਆ। ਕਾਂਗਰਸ ਤਾਂ ਹੈ ਹੀ ਸਿੱਖਾਂ ਦੀ ਕਾਤਲ ਜਮਾਤ, ਜਿਹਨੇ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ, ਸ੍ਰੀ ਅਕਾਲ ਤਖਤ ਸਾਹਿਬ ਢਾਇਆ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਨੂੰ ਜਿਹੜੀਆਂ ਗੋਲੀਆਂ ਆ ਉਹ ਮਾਰੀਆਂ। ਸੋ ਇਸੇ ਤਰ੍ਹਾਂ ਹੀ ਜਿਹੜੀ ਆ ਉਹ ਭਾਜਪਾ ਆ ਜੋ ਸਿੱਖਾਂ ਦਾ ਹਿੰਦੂਕਰਨ ਕਰ ਰਹੀ ਏ ਤੇ ਸਿੱਖਾਂ ਨੂੰ ਦਬਾਉਣ ਦੀਆਂ, ਡਰਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਆ ਉਹ ਕਰ ਰਹੀ ਏ, ਸਿੱਖਾਂ ਨੂੰ ਆਪਣੇ ਵਿੱਚ ਜਜ਼ਬ ਕਰ ਲੈਣਾ ਚਾਹੁੰਦੀ ਏ। ਤੇ ਉਹੀ ਹਾਲ ਬਾਦਲਕਿਆਂ ਦਾ ਆ। ਸੋ ਬਾਦਲਕਿਆਂ ਨੇ ਵੀ ਬਰਗਾੜੀ ਕਾਂਡ, ਕੋਟਕਪੂਰਾ ਕਾਂਡ ਦੁਹਰਾਇਆ। ਇਹਨਾਂ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਬੇਅਦਬੀਆਂ ਹੋਈਆਂ, ਪਰ ਇਹਨਾਂ ਦੇ ਕੰਨ ਦੇ ਉੱਤੇ ਜੂੰ ਨਾ ਸਰਕੀ ਤੇ ਉਦੋਂ ਇਹਨਾਂ ਨੇ ਇਨਸਾਫ ਮੰਗਦੇ ਗੁਰਸਿੱਖਾਂ ਦੇ ਉੱਤੇ ਗੋਲੀਆਂ ਮਾਰ ਕੇ ਤੇ ਦੋ ਗੁਰਸਿੱਖਾਂ ਨੂੰ ਸ਼ਹੀਦ ਤੇ ਕਈਆਂ ਨੂੰ ਜ਼ਖਮੀ ਕਰ ਦਿੱਤਾ। ਤੇ ਜਦੋਂ ਲਾਪਤਾ 328 ਪਾਵਨ ਸਰੂਪਾਂ ਦਾ ਵੀ ਇਨਸਾਫ ਮੰਗਿਆ, ਇਹੀ ਮਾਮਲਾ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਉਠਾਇਆ ਗਿਆ ਸੀ, ਤੇ ਉਦੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਨੇ ਕਿਹਾ ਸੀ ਕਿ ਦੋਸ਼ੀਆਂ ਦੇ ਉੱਤੇ ਪਰਚਾ ਦਰਜ ਕਰਵਾਇਆ ਜਾਏਗਾ, ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਪਰ ਬਾਅਦ ਵਿੱਚ ਕੋਈ ਕਾਨੂੰਨੀ ਕਾਰਵਾਈ ਜਿਹੜੀ ਨਹੀਂ ਕੀਤੀ ਗਈ। ਸਿੱਖ ਸੰਗਤਾਂ ਲੰਬੇ ਸਮੇਂ ਤੋਂ ਇਨਸਾਫ ਦੀ ਮੰਗ ਕਰ ਰਹੀਆਂ ਆ ਕਿ ਜਿਨ੍ਹਾਂ ਨੇ 328 ਪਾਵਨ ਸਰੂਪ ਲਾਪਤਾ ਕੀਤੇ ਆ, ਸੋ ਉਹਨਾਂ ਦੇ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਕਰਵਾਈ ਜਾਵੇ ਤੇ ਇਹ ਦੱਸਿਆ ਜਾਵੇ ਕਿ ਉਹ ਪਾਵਨ ਸਰੂਪ ਕਿਹਨੂੰ ਦਿੱਤੇ ਆ, ਕਿਹਦੇ ਕਹਿਣ ਦੇ ਉੱਤੇ ਦਿੱਤੇ ਆ, ਕਿਸ ਨੂੰ ਦਿੱਤੇ ਆ ਤੇ ਉਹ ਪਾਵਨ ਸਰੂਪ ਇਸ ਸਮੇਂ ਕਿਹੜੇ ਹਾਲਾਤਾਂ ਦੇ ਵਿੱਚ ਆ, ਪਾਵਨ ਸਰੂਪ ਕਿੱਥੇ ਆ, ਤੁਸੀਂ ਕਿਸੇ ਡੇਰੇਦਾਰ ਨੂੰ ਦਿੱਤੇ ਆ ਜਾਂ ਕਿਸੇ ਸਿੱਖ ਵਿਰੋਧੀ ਵਿਅਕਤੀ ਨੂੰ ਜਿਹੜੇ ਆ ਉਹ ਦੇ ਦਿੱਤੇ ਆ, ਉਹ ਪਾਵਨ ਸਰੂਪ ਹੈ ਕਿੱਥੇ ਆ, ਕੋਈ ਉਹਦੇ ਬਾਰੇ ਕੋਈ ਖੋਜ ਪੜਤਾਲ ਤਾਂ ਕੀਤੀ ਜਾਵੇ। ਪਰ ਸ਼੍ਰੋਮਣੀ ਕਮੇਟੀ ਦਾ ਜ਼ੋਰ ਲੱਗਾ ਹੋਇਆ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲਾਪਤਾ ਕਰਨ ਵਾਲੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਰੂਪ ਲਾਪਤਾ ਕੀਤੇ, ਉਹਨਾਂ ਦੋਸ਼ੀਆਂ ਨੂੰ ਬਚਾਇਆ ਜਾਵੇ। ਤੇ ਸ਼੍ਰੋਮਣੀ ਕਮੇਟੀ ਲਗਾਤਾਰ ਉਹਨਾਂ ਦੀ ਪੁਸ਼ਤ ਪਨਾਹੀ ਜਿਹੜੀ ਆ ਉਹ ਕਰ ਰਹੀ ਆ, ਕਿਉਂਕਿ ਸ਼੍ਰੋਮਣੀ ਕਮੇਟੀ ਖੁਦ ਵੀ ਜਿਹੜੇ ਵੱਡੇ ਆਗੂ ਆ ਉਹ ਸਾਰੇ ਇਹਦੇ ਵਿੱਚ ਰਲੇ ਹੋਏ ਆ। ਸੋ ਉਹਨਾਂ ਸਾਰਿਆਂ ਦੀ ਇਸ ਮਾਮਲੇ ਵਿੱਚ ਮਿਲੀ ਭੁਗਤ ਆ ਤੇ ਉਹਨਾਂ ਨੂੰ ਲੱਗਦਾ ਆ ਕਿ ਜੇਕਰ ਅਸੀਂ ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਤੇ ਸਾਡੀਆਂ ਵੀ ਕਈ ਗੱਲਾਂ ਜਿਹੜੀਆਂ ਆ ਉਹ ਬਾਹਰ ਆ ਜਾਣਗੀਆਂ। ਪਰ ਸਿੱਖ ਸੰਗਤ ਓਨਾ ਚਿਰ ਤੱਕ ਚੁੱਪ ਨਹੀਂ ਬੈਠੇਗੀ ਜਿੰਨਾ ਚਿਰ ਤੱਕ ਸਿੱਖ ਸੰਗਤਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ। ਜਿਵੇਂ ਕਾਂਗਰਸ ਦੇ ਉੱਤੇ ਜੂਨ 1984 ਘੱਲੂਘਾਰਾ ਕਲੰਕ ਆ, ਬਾਦਲ ਕਿਆਂ ਦੇ ਉੱਤੇ ਬਰਗਾੜੀ, ਕੋਟਕਪੂਰਾ, ਬਹਿਬਲ ਕਾਂਡ ਕਲੰਕ ਆ, ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਵੀ 328 ਪਾਵਨ ਸਰੂਪਾਂ ਦਾ ਜਿਹੜਾ ਮਾਮਲਾ ਆ ਉਹ ਕਲੰਕ ਆ। ਹੁਣ ਸ਼੍ਰੋਮਣੀ ਕਮੇਟੀ ਵੇਖੇ, ਬਾਦਲ ਕੇ ਦੇਖਣ ਕਿ ਉਹਨਾਂ ਨੇ ਇਹ ਜਿਹੜਾ ਕਲੰਕ ਆ, ਕਾਲਖ ਆ, ਇਹ ਲੁਹਾਉਣੀ ਆ ਤੇ ਜਾਂ ਫਿਰ ਉਹਨਾਂ ਨੇ ਆਪਣੇ ਉੱਤੇ ਜਿਹੜਾ ਕਲੰਕ ਆ ਉਹ ਲੈ ਕੇ ਹੀ ਜਿਹੜਾ ਆ ਉਹ ਮਰਨਾ ਆ। ਲੇਕਿਨ ਸਿੱਖ ਸੰਗਤਾਂ ਦੇ ਵੱਲੋਂ ਇਨਸਾਫ ਦੇ ਲਈ ਜਦੋਜਹਿਦ ਲੰਬੇ ਸਮੇਂ ਤੋਂ ਜਾਰੀ ਆ। ਸਿੱਖ ਸੰਗਤਾਂ ਨੇ ਬੜੇ ਮਾਰਚ ਵੀ ਕੀਤੇ, ਪ੍ਰਦਰਸ਼ਨ ਵੀ ਕੀਤੇ, ਮੋਰਚੇ ਵੀ ਲਗਾਏ, ਸਮੇਂ-ਸਮੇਂ ਉੱਤੇ ਬਿਆਨ ਵੀ ਆਏ। ਭਾਈ ਬਲਦੇਵ ਸਿੰਘ ਵਡਾਲਾ ਨੇ ਤਾਂ ਬੜੀ ਜਿਹੜੀ ਘਾਲਣਾ ਆ ਉਹ ਕੀਤੀ। ਸੋ ਉਹਨਾਂ ਦੀ ਜਥੇਬੰਦੀ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਆਲੇ ਦੁਆਲੇ ਵਾਲੇ ਹੋਰ ਜਿਹੜੇ ਗੁਰਸਿੱਖ ਆ, ਲਗਾਤਾਰ ਸ੍ਰੀ ਦਰਬਾਰ ਸਾਹਿਬ ਦੇ ਨੇੜੇ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਨੇੜੇ ਮੋਰਚਾ ਲਗਾ ਕੇ ਪਿਛਲੇ 5 ਸਾਲਾਂ ਤੋਂ ਗਰਮੀਆਂ ਦੇ ਵਿੱਚ, ਸਰਦੀਆਂ ਦੇ ਵਿੱਚ ਜਿਹੜੇ ਲਗਾਤਾਰ ਬੈਠੇ ਹੋਏ ਆ। ਸੋ ਇਹ ਬੜੀ ਵੱਡੀ ਜਿਹੜੀ ਘਾਲਣਾ ਹੁੰਦੀ ਹੈ, ਮੈਂ ਪ੍ਰਣਾਮ ਕਰਦਾ ਹਾਂ ਤੇ ਨਾਲ ਹੀ ਬੇਨਤੀ ਕਰਦਾ ਹਾਂ ਕਿ ਹੁਣ ਜੋ 7 ਦਸੰਬਰ 2025 ਨੂੰ ਭਾਈ ਜਗਜੀਤ ਸਿੰਘ ਡੱਲੇਵਾਲ ਵੱਲੋਂ, ਜਿਨ੍ਹਾਂ ਨੇ ਕਿਸਾਨੀ ਹੱਕਾਂ ਦੇ ਲਈ ਵੀ ਬੜਾ ਸੰਘਰਸ਼ ਕੀਤਾ ਸੀ, ਸੋ ਹੁਣ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਨਸਾਫ ਦੇ ਲਈ ਅੱਗੇ ਆਏ ਆ। ਜਿਵੇਂ ਮੈਂ ਅਕਸਰ ਹੀ ਆਖਦਾ ਹੁੰਦਾ ਆ ਕਿ ਭਾਵੇਂ ਪੰਥ ਅਤੇ ਪੰਜਾਬ ਨੂੰ ਦਰਪੇਸ਼ ਮੁਸ਼ਕਲਾਂ ਆ, ਸਾਡੇ ਸਾਹਮਣੇ ਬੜੇ ਮੁੱਦੇ ਆ, ਪਰ ਸਾਡੇ ਲਈ ਅਹਿਮ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਬਹਾਲ ਕਰਵਾਉਣਾ ਆ, ਆਪਣੇ ਸ਼ਹੀਦਾਂ ਦੀਆਂ ਜਿਹੜੀਆਂ ਖੁਸ਼ੀਆਂ ਆ ਉਹ ਲੈਣੀਆਂ ਆ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇਨਸਾਫ ਦੇ ਲਈ ਸਾਰੀਆਂ ਸਿੱਖ ਸੰਗਤਾਂ 7 ਦਸੰਬਰ 2025 ਨੂੰ ਉੱਥੇ ਜਿਹੜਾ ਜ਼ਰੂਰ ਉਹ ਪਹੁੰਚਣ। ਤੇ ਜਿਨ੍ਹਾਂ ਅਜੋਕੇ ਨਰੈਣੂ ਮਹੰਤਾਂ ਨੇ ਗੁਰਸਿੱਖਾਂ ਦੇ ਉੱਤੇ ਸੰਨ 2020 ਦੇ ਵਿੱਚ ਜ਼ੁਲਮ ਕੀਤਾ ਸੀ, ਤਸ਼ੱਦਦ ਕੀਤਾ ਸੀ, ਉਹ ਇਹ ਗੱਲ ਜ਼ਰੂਰ ਯਾਦ ਰੱਖਣ ਕਿ ਖਾਲਸਾ ਇੱਕ ਨਾ ਇੱਕ ਦਿਨ ਬਦਲਾ ਜ਼ਰੂਰ ਲਵੇਗਾ। ਅਸੀਂ ਭੁੱਲੇ ਨਹੀਂ, ਅਸੀਂ ਬਦਲਾ ਜਿਹੜਾ ਆ ਉਹ ਜ਼ਰੂਰ ਲਵਾਂਗੇ। ਗੁਰੂ ਸਾਹਿਬ ਕਿਰਪਾ ਕਰਨ, ਇੱਕ ਇੱਕ ਦੋਸ਼ੀਆਂ ਨੂੰ ਪਛਾਣ ਕੇ ਤੇ ਉਹਨਾਂ ਦੇ ਉੱਤੇ ਜਿਹੜੀ ਬਣਦੀ ਜਿਹੜੀ ਕਾਰਵਾਈ ਆ ਉਹ ਜ਼ਰੂਰ ਕੀਤੀ ਜਾਵੇਗੀ। ਇੱਕ ਵਾਰ ਗੁਰੂ ਸਾਹਿਬ ਕਿਰਪਾ ਕਰਨ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 328 ਪਾਵਨ ਸਰੂਪਾਂ ਦਾ ਜਿਹੜਾ ਇਨਸਾਫ ਆ ਉਹ ਮਿਲ ਜਾਵੇ। ਇਸ ਤੋਂ ਬਾਅਦ ਦੂਜੇ ਦੋਸ਼ੀਆਂ ਨੂੰ ਵੀ ਜਿਹੜੀ ਬਣਦੀ ਜਿਹੜੀ ਸਜ਼ਾ ਆ, ਬਣਦੀ ਜਿਹੜੀ ਕਾਰਵਾਈ ਆ, ਉਹਨਾਂ ਉੱਤੇ ਵੀ ਜਿਹੜੀ ਜ਼ਰੂਰ ਕੀਤੀ ਜਾਵੇਗੀ। ਜੇਕਰ ਘੱਟੋ ਘੱਟ ਤੁਹਾਡੀ ਜਿਹੜੀ ਸਿਆਸੀ ਜਿਹੜੀ ਮੌਤ ਆ ਉਹ ਸਾਰਿਆਂ ਦੀ ਜਿਹੜੀ ਜ਼ਰੂਰ ਹੋਵੇਗੀ, ਜਿਵੇਂ ਬਾਦਲਕਿਆਂ ਦੀ ਜਿਹੜੀ ਮੌਤ ਹੋਈ ਹੈ ਨਾ ਸਿਆਸੀ ਮੌਤ, ਸੋ ਇਸ ਤਰ੍ਹਾਂ ਦੀ ਸਿਆਸੀ ਮੌਤ ਤੁਹਾਡੀ ਜਿਹੜੀ ਆ ਜ਼ਰੂਰ ਹੋਵੇਗੀ। ਤੁਹਾਡਾ ਜਿਹੜਾ ਸਮਾਜਿਕ ਬਾਈਕਾਟ ਆ ਉਹ ਜ਼ਰੂਰ ਹੋਵੇਗਾ। ਇਤਿਹਾਸ ਦੇ ਵਿੱਚ ਤੁਹਾਡੇ ਉੱਤੇ ਜਿਹੜਾ ਕਲੰਕ ਆ ਉਹ ਜ਼ਰੂਰ ਲੱਗਾ ਰਹੇਗਾ। ਬਾਕੀ ਜੋ ਗੁਰੂ ਨੂੰ ਭਾਵੇ, ਉਹ ਇੱਕ ਇੱਕ ਗੱਲ ਸਾਡੇ ਅੱਜ ਵੀ ਦਿਲ ਦਿਮਾਗ ਦੇ ਵਿੱਚ ਆ। ਅਸੀਂ ਨਾ ਤਾਂ ਭੁੱਲੇ ਆ ਤੇ ਨਾ ਹੀ ਭੁੱਲਾਂਗੇ, ਇਹ ਤੁਸੀਂ ਜ਼ਰੂਰ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।